ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮਟਰ ਪਨੀਰ। ਜਿਵੇਂ ਕਿ ਰੈਸਟੋਰੈਂਟ ਦੇ ਵਿੱਚ ਜਾਂ ਵਿਆਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਮਟਰ ਪਨੀਰ ਬਣਿਆ ਹੁੰਦਾ ਹੈ, ਸੇਮ ਉਸੇ ਤਰੀਕੇ ਦਾ ਮਟਰ ਪਨੀਰ ਬਣਾਵਾਂਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਮੇਰੇ ਚੈਨਲ Jaswinder di rasoi ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮਟਰ ਪਨੀਰ ਬਣਾਉਣ ਵਾਸਤੇ ਮੈਂ ਇੱਥੇ ਇੱਕ ਬਰਤਨ ਦੇ ਵਿੱਚ ਦੋ ਵੱਡੇ ਚਮਚ ਤੇਲ ਦੇ ਪਾ ਲਿੱਤੇ ਨੇ ਤੇ ਹੁਣ ਇਸ ਦੇ ਵਿੱਚ ਮੈਂ ਦੋ ਪਿਆਜ਼ ਰਫਲੀ ਜਿਹੇ ਕੱਟ ਕੇ ਪਾ ਲਿੱਤੇ ਨੇ। ਇਹਨਾਂ ਨੂੰ ਬਿਲਕੁਲ ਵੀ ਬਰੀਕ ਕੱਟਣ ਦੀ ਜ਼ਰੂਰਤ ਨਹੀਂ ਹੈਗੀ, ਬਸ ਰਫਲੀ ਜਿਹੇ ਕੱਟ ਲਿੱਤੇ ਨੇ। ਨਾਲ ਹੀ ਮੈਂ ਥੋੜਾ ਜਿਹਾ ਲਸਣ ਤੇ ਅਦਰਕ ਵੀ ਪਾ ਲਿੱਤਾ ਇਸ ਦੇ ਵਿੱਚ। ਦੋਨੋਂ ਚੀਜ਼ਾਂ ਦੇਖੋ ਮੈਂ ਇਸ ਦੇ ਵਿੱਚ ਪਾ ਲਿੱਤੀਆਂ ਨੇ ਤੇ ਹੁਣ ਇਸ ਨੂੰ ਆਪਾਂ ਭੁੰਨਣਾ ਸਟਾਰਟ ਕਰਾਂਗੇ। ਪਿਆਜ਼ਾਂ ਦਾ ਕਲਰ ਜਿਹੜਾ ਹੈਗਾ ਆਪਾਂ ਲਾਈਟ ਬਰਾਊਨ ਹੋਣ ਤੱਕ ਇਸ ਨੂੰ ਭੁੰਨ ਲੈਣਾ ਹੈ ਤੇ ਫਲੇਮ ਆਪਾਂ ਮੀਡੀਅਮ ਹੀ ਰੱਖੀ ਹੋਈ ਹੈ ਇੱਥੇ। ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਇਸ ਦਾ ਕਲਰ ਜਦੋਂ ਤੱਕ ਚੇਂਜ ਨਹੀਂ ਹੋ ਜਾਂਦਾ ਉਦੋਂ ਤੱਕ ਇਸ ਨੂੰ ਪਕਾ ਲੈਣਾ। ਤੇ ਤੁਸੀਂ ਦੇਖੋ ਇੱਥੇ ਪਿਆਜ਼ਾਂ ਦਾ ਕਲਰ ਜਿਹੜਾ ਹੈਗਾ ਲਾਈਟ ਬਰਾਊਨ ਹੋ ਚੁੱਕਾ ਹੋਇਆ। ਬਸ ਇਸ ਸਟੇਜ ਤੱਕ ਹੀ ਪਿਆਜ਼ ਦਾ ਕਲਰ ਚੇਂਜ ਕਰਨਾ ਸੀ। ਬਹੁਤ ਹੀ ਵਧੀਆ ਪਿਆਜ਼ਾਂ ਦਾ ਕਲਰ ਚੇਂਜ ਹੋ ਚੁੱਕਾ ਹੋਇਆ, ਇਸ ਦਾ ਕੱਚਾਪਨ ਸਾਰਾ ਦੂਰ ਹੋ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਟਮਾਟਰ। ਮੈਂ ਦੋ ਟਮਾਟਰ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਪਾ ਲਿੱਤੀਆਂ ਨੇ ਇਸ ਦੇ ਵਿੱਚ। ਟਮਾਟਰ ਵੀ ਮੈਂ ਰਫਲੀ ਜਿਹੇ ਹੀ ਕੱਟੇ ਹੋਏ ਨੇ, ਇਹਨਾਂ ਨੂੰ ਵੀ ਬਿਲਕੁਲ ਬਹੁਤ ਬਰੀਕ ਕੱਟਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਟਮਾਟਰਾਂ ਨੂੰ ਜਲਦੀ ਗਲਾਉਣ ਵਾਸਤੇ ਆਪਾਂ ਪਹਿਲਾਂ ਹੀ ਇੱਥੇ ਨਮਕ ਦਾ ਇਸਤੇਮਾਲ ਕਰ ਲਵਾਂਗੇ। ਤੇ ਤੁਸੀਂ ਦੇਖੋ ਮੈਂ ਟਮਾਟਰਾਂ ਦੇ ਵਿੱਚ ਹੁਣ ਇੱਕ ਚਮਚ ਨਮਕ ਦਾ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਨਮਕ ਪਾ ਸਕਦੇ ਹੋ। ਤੇ ਹੁਣ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਇਸ ਨੂੰ ਆਪਾਂ ਢੱਕ ਕੇ ਤਿੰਨ ਚਾਰ ਮਿੰਟ ਤੱਕ ਪਕਾਵਾਂਗੇ ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਉਹ ਸੌਫਟ ਹੋ ਜਾਣ। ਵਿੱਚੋਂ ਦੀ ਇੱਕ ਦੋ ਵਾਰੀ ਇਹਨਾਂ ਨੂੰ ਹਿਲਾ ਵੀ ਲੈਣਾ ਹੈ। ਤੇ ਮੈਨੂੰ ਇੱਥੇ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ ਤੇ ਤੁਸੀਂ ਦੇਖੋ ਟਮਾਟਰ ਜਿਹੜੇ ਹੈਗੇ ਨੇ ਚੰਗੀ ਤਰ੍ਹਾਂ ਗਲ ਚੁੱਕੇ ਨੇ। ਵਿੱਚੋਂ ਦੀ ਦੋ ਕੁ ਵਾਰੀ ਮੈਂ ਇਸ ਨੂੰ ਹਿਲਾ ਵੀ ਲਿਆ ਸੀ। ਟਮਾਟਰ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਹੋਏ ਨੇ। ਹੁਣ ਇਸ ਮਸਾਲੇ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਤੇ ਮਸਾਲਾ ਦੇਖੋ ਤੁਸੀਂ ਇੱਥੇ ਹੁਣ ਠੰਡਾ ਹੋ ਚੁੱਕਾ ਹੈ। ਜਿਵੇਂ ਹੀ ਇਹ ਠੰਡਾ ਹੋਏਗਾ ਤਾਂ ਇਸ ਨੂੰ ਮਿਕਸੀ ਦੇ ਜਾਰ ਦੇ ਵਿੱਚ ਪੀਸ ਲਵਾਂਗੇ। ਤੇ ਹੁਣ ਮੈਂ ਇਸ ਮਸਾਲੇ ਨੂੰ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਪੀਸ ਲਵਾਂਗੀ।
ਇਹ ਆਪਣੀ ਗ੍ਰੇਵੀ ਦੀ ਤਿਆਰੀ ਹੋ ਰਹੀ ਹੈ। ਮਟਰ ਪਨੀਰ ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ। ਇਸ ਦੇ ਵਿੱਚ ਇੱਕ ਖਾਸ ਟਿਪਸ ਵੀ ਹੈ, ਉਸ ਨੂੰ ਜ਼ਰੂਰ ਫੋਲੋ ਕਰਿਓ, ਜਿਸ ਦੇ ਨਾਲ ਇਸ ਮਟਰ ਪਨੀਰ ਦਾ ਸਵਾਦ ਹੋਰ ਦੁੱਗਣਾ ਹੋ ਜਾਏਗਾ। ਉਹ ਖਾਸ ਟਿਪਸ ਇਹ ਹੈ ਕਿ ਇਸ ਦੇ ਵਿੱਚ ਹੁਣ ਆਪਾਂ ਧਨੀਏ ਦੇ ਡੰਡਲ ਪਾਵਾਂਗੇ। ਬਿਲਕੁਲ ਨਰਮ ਨਰਮ ਵਾਲੇ ਡੰਡਲ ਜਿਹੜੇ ਧਨੀਏ ਦੇ ਹੈਗੇ ਨੇ, ਉਹ ਮੈਂ ਪਾ ਦਿੱਤੇ ਨੇ। ਇਸ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਇਸ ਦੇ ਵਿੱਚ ਮੈਂ ਦਹੀਂ ਵੀ ਪਾ ਦਿੱਤੀ ਹੈ। ਤੇ ਤੁਸੀਂ ਦੇਖੋ, ਇੱਥੇ ਮੈਂ ਦੋ ਚਮਚ ਦਹੀਂ ਪਾਈ ਹੈ। ਦਹੀਂ ਜਿਹੜੀ ਹੈਗੀ ਹੈ ਬਿਲਕੁਲ ਵੀ ਖੱਟੀ ਨਹੀਂ ਹੋਣੀ ਚਾਹੀਦੀ। ਮੈਂ ਬਿਲਕੁਲ ਫਰੈਸ਼ ਦਹੀਂ ਦਾ ਇਸਤੇਮਾਲ ਕੀਤਾ ਹੈ। ਜੇ ਤੁਸੀਂ ਦਹੀਂ ਨਹੀਂ ਪਾਣਾ ਚਾਹੁੰਦੇ ਤਾਂ ਇਸ ਦੇ ਵਿੱਚ ਤੁਸੀਂ ਕਾਜੂ ਦੀ ਜਾਂ ਫਿਰ ਮਗਜ਼ ਦੀ ਪੇਸਟ ਬਣਾ ਕੇ ਪਾ ਸਕਦੇ ਹੋ, ਜਾਂ ਫਿਰ ਤੁਸੀਂ ਦੋ ਚਮਚ ਇੱਥੇ ਮਲਾਈ ਵੀ ਪਾ ਸਕਦੇ ਹੋ। ਤੇ ਹੁਣ ਇਸ ਨੂੰ ਪੀਸ ਲਵਾਂਗੇ। ਤੇ ਤੁਸੀਂ ਦੇਖੋ, ਇੱਥੇ ਜਿਹੜਾ ਮਸਾਲਾ ਹੈਗਾ ਉਹ ਚੰਗੀ ਤਰ੍ਹਾਂ ਮੈਂ ਪੀਸ ਲਿੱਤਾ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਇਹ ਆਪਣੀ ਗ੍ਰੇਵੀ ਦੀ ਤਿਆਰੀ ਹੋ ਰਹੀ ਹੈ। ਇਹ ਦੇਖੋ, ਕਿੰਨਾ ਵਧੀਆ ਮਸਾਲਾ ਜਿਹੜਾ ਹੈਗਾ ਪੀਸਿਆ ਜਾ ਚੁੱਕਾ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਮਸਾਲਾ ਪੀਸਿਆ ਜਾ ਚੁੱਕਾ ਹੈ। ਹੁਣ ਬਰਤਨ ਦੇ ਵਿੱਚ ਫਿਰ ਤੋਂ ਦੋ ਚਮਚ ਆਪਾਂ ਤੇਲ ਦੇ ਪਾਣੇ ਨੇ। ਦੋ ਵੱਡੇ ਚਮਚ ਇੱਥੇ ਮੈਂ ਤੇਲ ਦੇ ਪਾਏ ਨੇ ਤੇ ਨਾਲ ਹੀ ਅੱਧਾ ਚਮਚ ਜੀਰਾ ਪਾਇਆ ਤੇ ਇੱਕ ਤੇਜ ਪੱਤਾ ਤੇ ਇੱਕ ਦਾਲਚੀਨੀ। ਤਿੰਨੋਂ ਹੀ ਚੀਜ਼ਾਂ ਦੇਖੋ ਇੱਥੇ ਮੈਂ ਪਾ ਦਿੱਤੀਆਂ ਨੇ। ਤੇ ਜਿਵੇਂ ਹੀ ਇਹ ਥੋੜੀਆਂ ਜਿਹੀਆਂ ਤੜਕ ਜਾਣਗੀਆਂ ਤਾਂ ਇਸ ਦੇ ਵਿੱਚ ਕਸ਼ਮੀਰੀ ਲਾਲ ਮਿਰਚ ਮੈਂ ਪਾ ਦਿੱਤੀ ਹੈ ਅੱਧਾ ਚਮਚ ਰੰਗਤ ਦੇ ਵਾਸਤੇ। ਇਸ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਇਸ ਦੇ ਨਾਲ ਰੰਗਤ ਬਹੁਤ ਵਧੀਆ ਆਉਂਦੀ ਹੈ। ਤੇ ਹੁਣ ਜਿਹੜਾ ਮਸਾਲਾ ਆਪਾਂ ਪੀਸ ਕੇ ਰੱਖਿਆ ਹੋਇਆ ਉਹ ਸਾਰਾ ਇਸ ਦੇ ਵਿੱਚ ਪਾ ਦੇਵਾਂਗੇ। ਮਸਾਲਾ ਪਾਉਣ ਤੋਂ ਬਾਅਦ ਮਿਕਸੀ ਦੇ ਜਾਰ ਦੇ ਵਿੱਚ ਜਿਹੜਾ ਥੋੜਾ ਜਿਹਾ ਮਸਾਲਾ ਬਚਿਆ ਹੋਇਆ ਉਸ ਦੇ ਵਿੱਚ ਪਾਣੀ ਪਾ ਕੇ ਉਹ ਵੀ ਆਪਾਂ ਇਸ ਦੇ ਵਿੱਚ ਹੀ ਪਾ ਦੇਣਾ ਹੈ। ਤੇ ਤੁਸੀਂ ਦੇਖੋ, ਮਿਕਸੀ ਦੇ ਜਾਰ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮਸਾਲਾ ਹੈਗਾ ਲੱਗਿਆ ਹੋਇਆ, ਇਹ ਵੀ ਪਾ ਦੇਵਾਂਗੇ ਪਾਣੀ ਪਾ ਕੇ। ਤਕਰੀਬਨ ਅੱਧੀ ਕਟੋਰੀ ਪਾਣੀ ਪਾ ਕੇ ਮੈਂ ਪਾਇਆ ਇਸ ਦੇ ਵਿੱਚ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਦੇ ਹੋਏ ਇਸ ਨੂੰ ਆਪਾਂ ਇੱਕ ਤੋਂ ਡੇਢ ਮਿੰਟ ਲਈ ਪਕਾਉਣਾ ਹੈ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਦੋ ਤਿੰਨ ਮਿੰਟ ਲਈ ਪਕਾ ਲਵਾਂਗੇ। ਤੇ ਤੁਸੀਂ ਦੇਖੋ, ਇਸ ਗ੍ਰੇਵੀ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ, ਮਤਲਬ ਕਿ ਜਿਹੜਾ ਮਸਾਲਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਗਿਆ ਹੈ। ਮਸਾਲੇ ਨੂੰ ਭੁੰਨਣ 'ਚ ਟਾਈਮ ਨਹੀਂ ਲੱਗਦਾ, ਕਿਉਂਕਿ ਆਪਾਂ ਸ਼ੁਰੂ ਦੇ ਵਿੱਚ ਵੀ ਇਸ ਨੂੰ ਭੁੰਨਿਆ ਹੋਇਆ ਸੀ। ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਹਲਦੀ ਪਾਊਡਰ ਪਾ ਦਿੱਤਾ ਹੈ, ਇੱਕ ਚਮਚ ਸਾਬਤ ਧਨੀਏ ਦਾ ਪਾਊਡਰ ਪਾ ਦਿੱਤਾ ਮੈਂ। ਤੇ ਨਮਕ ਆਪਾਂ ਪਹਿਲਾਂ ਹੀ ਇਸ ਦੇ ਵਿੱਚ ਪਾਇਆ ਹੋਇਆ ਸੀ, ਹੋਰ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਜੇ ਤੁਹਾਨੂੰ ਨਮਕ ਘੱਟ ਲੱਗੇ ਤਾਂ ਇਸ ਦੇ ਵਿੱਚ ਪਾ ਲੈਣਾ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਦੋ ਤਿੰਨ ਮਿੰਟ ਲਈ ਮਿਕਸ ਕਰਦੇ ਹੋਏ ਭੁੰਨ ਲੈਣਾ ਹੈ।
ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਇੱਕ ਕਟੋਰੀ ਭਰ ਕੇ ਹਰੇ ਮਟਰ। ਮੈਂ ਇੱਥੇ ਫਰੈਸ਼ ਮਟਰ ਦਾ ਇਸਤੇਮਾਲ ਕੀਤਾ, ਫਰੋਜ਼ਨ ਮਟਰ ਦਾ ਨਹੀਂ। ਜੇ ਤੁਸੀਂ ਫਰੋਜ਼ਨ ਮਟਰ ਦਾ ਇਸਤੇਮਾਲ ਕਰਨਾ ਤਾਂ ਜਦੋਂ ਆਪਾਂ ਗ੍ਰੇਵੀ ਨੂੰ ਪਕਾ ਲਵਾਂਗੇ ਤਾਂ ਪਨੀਰ ਵੀ ਪਾ ਦੇਵਾਂਗੇ ਤੇ ਨਾਲ ਹੀ ਫਿਰ ਮਟਰ ਪਾ ਕੇ ਉਸ ਨੂੰ ਪੰਜ ਮਿੰਟ ਲਈ ਪਕਾਵਾਂਗੇ, ਪਰ ਮੈਂ ਇੱਥੇ ਫਰੈਸ਼ ਮਟਰ ਦਾ ਇਸਤੇਮਾਲ ਕੀਤਾ ਤੇ ਇਸ ਨੂੰ ਚਾਰ ਤੋਂ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਮੈਂ ਭੁੰਨ ਲਿੱਤਾ। ਤੇ ਹੁਣ ਇਸ ਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਕੇ ਇਸ ਨੂੰ ਦਸ ਤੋਂ ਬਾਰਾਂ ਮਿੰਟ ਲਈ ਢੱਕ ਕੇ ਪਕਾਵਾਂਗੇ ਤਾਂ ਜੋ ਜਿਹੜੇ ਮਟਰ ਹੈਗੇ ਨੇ ਉਹ ਗਲ ਜਾਣ। ਤੇ ਮੈਂ ਦੇਖੋ ਇੱਥੇ ਇਸ ਨੂੰ ਹੁਣ ਢੱਕ ਦਿੱਤਾ ਤੇ ਦਸ ਬਾਰਾਂ ਮਿੰਟ ਬਾਅਦ ਇਸ ਨੂੰ ਖੋਲ੍ਹ ਕੇ ਚੈੱਕ ਕਰਾਂਗੇ। ਤੇ ਦਸ ਬਾਰਾਂ ਮਿੰਟ ਹੋ ਗਏ ਹੋਏ ਨੇ ਮੈਨੂੰ ਇੱਥੇ ਇਸ ਨੂੰ ਪਕਾਉਂਦੇ ਹੋਏ। ਜਿਹੜੇ ਮਟਰ ਹੈਗੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਹੋਏ ਨੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਹੈਗੀ ਇਹ ਬਣ ਰਹੀ ਹੈ। ਮਟਰ ਪਨੀਰ ਦੀ ਜਿਹੜੀ ਗ੍ਰੇਵੀ ਹੁੰਦੀ ਹੈ ਉਹ ਥੋੜ੍ਹੀ ਗਾੜ੍ਹੀ ਹੀ ਵਧੀਆ ਲੱਗਦੀ ਹੈ, ਇਸ ਲਈ ਮੈਂ ਇਸ ਨੂੰ ਬਿਲਕੁਲ ਵੀ ਪਤਲੇ ਨਹੀਂ ਕਰਾਂਗੀ। ਤੇ ਹੁਣ ਇਸ ਦੇ ਵਿੱਚ ਮੈਂ ਢਾਈ ਸੌ ਗ੍ਰਾਮ ਪਨੀਰ ਪਾ ਦਿੱਤਾ ਹੈ। ਢਾਈ ਸੌ ਗ੍ਰਾਮ ਪਨੀਰ ਪਾਉਣ ਤੋਂ ਬਾਅਦ ਹੁਣ ਮੈਂ ਇਸ ਨੂੰ ਤਕਰੀਬਨ ਦੋ ਮਿੰਟ ਲਈ ਪਕਾਵਾਂਗੀ ਤਾਂ ਜੋ ਜਿਹੜਾ ਮਸਾਲਿਆਂ ਦਾ ਫਲੇਵਰ ਹੈਗਾ ਉਹ ਪਨੀਰ ਦੇ ਵਿੱਚ ਵੀ ਚਲਾ ਜਾਏ। ਤੇ ਮੈਨੂੰ ਇੱਥੇ ਇਸ ਨੂੰ ਪਕਾਉਂਦੇ ਹੋਏ ਤਕਰੀਬਨ ਦੋ ਮਿੰਟ ਹੋ ਗਏ ਹੋਏ ਨੇ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ ਹਰਾ ਧਨੀਆ। ਕੈਮਰਾ ਥੋੜ੍ਹਾ ਜਿਹਾ ਖਰਾਬ ਹੋਣ ਦੀ ਵਜ੍ਹਾ ਨਾਲ ਮੈਂ ਤੁਹਾਨੂੰ ਹਰਾ ਧਨੀਆ ਪਾਉਂਦੇ ਹੋਏ ਨਹੀਂ ਦਿਖਾ ਸਕੀ। ਹਰਾ ਧਨੀਆ ਜ਼ਰੂਰ ਪਾਇਓ, ਇਸ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਸਬਜ਼ੀ ਦੇਖੋ ਬਿਲਕੁਲ ਤਿਆਰ ਹੋ ਚੁੱਕੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਜਿਹੜੀ ਹੈਗੀ ਹੈ ਬਣ ਚੁੱਕੀ ਹੋਈ ਹੈ। ਬਿਲਕੁਲ ਵਿਆਹਾਂ ਰੈਸਟੋਰੈਂਟ ਦੇ ਵਿੱਚ ਜਿਵੇਂ ਮਟਰ ਪਨੀਰ ਦੀ ਸਬਜ਼ੀ ਹੁੰਦੀ ਹੈ, ਉਸੇ ਤਰੀਕੇ ਦੀ ਸਬਜ਼ੀ ਬਣ ਚੁੱਕੀ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਰੈਸਿਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀਆਂ ਲੱਗਦੀਆਂ ਨੇ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਫਿਰ ਤੋਂ ਇੱਕ ਨਵੀਂ ਰੈਸਿਪੀ ਦੇ ਨਾਲ ਮਿਲਾਂਗੀ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।